ਉਹ ਬੰਦੇ
ਇਹ ਰਾਹੁਲ ਗਾਂਧੀ ਦੀ ਜਿਹੜੀ ਯਾਤਰਾ ਸੁਣੋ, ਇਹ ਦੇਸ਼ ਦੇ ਵਿੱਚ ਇੱਕ ਇਤਿਹਾਸ ਰਚਿਆ।
ਹੂੰ
ਸੈਂਤੀ ਸੌ ਕਿਲੋਮੀਟਰ ਦੀ ਯਾਤਰਾ ਕਰਕੇ ਰਾਹੁਲ ਗਾਂਧੀ ਨੇ ਭਾਰਤ ਨੂੰ ਜੋੜਨ ਦੀ ਗੱਲ ਕੀਤੀ ਹੈ, ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦੀ ਗੱਲ ਕੀਤੀ ਹੈ।
ਹੂੰ। ਹੂੰ ਹੂੰ।
ਉਹਨੇ ਕੂਹਣੀ ਨਹੀਂ ਵੱਜਣ ਦਿੱਤੀ ਸਾਰੀ ਯਾਤਰਾ। ਵੋਟ ਦਾ ਹੱਕ ਹੈ, ਵੋਟ ਦੀ ਸ਼ਕਤੀ ਹੈ, ਵੋਟ ਦੇ ਮੁੱਲ ਨੂੰ ਯਾਰ ਮੈਂ ਤੁਹਾਨੂੰ ਦੱਸਦਾ ਵੀ ਇੱਕ ਵੋਟ ਦੇਸ਼ ਦੀ ਸਰਕਾਰ ਪਲਟ ਸਕਦੀ ਹੈ, ਤੇ ਫਿਰ ਫਿਰ ਇਦੂੰ ਵੱਡਾ ਮੁੱਲ ਕੀ ਹੋਇਆ?
ਹੂੰ ਹੂੰ ਹੂੰ
ਵੋਟ ਚੋਰੀ ਹੋਏਗੀ। ਮੈਂ ਤੁਹਾਨੂੰ ਦੱਸ ਰਿਹਾ ਵੀ ਚਾਰ ਸਟੇਟਾਂ 'ਚ ਸਰਕਾਰਾਂ ਆਉਂਦੀਆਂ ਰਹਿ ਗਈਆਂ, ਉੱਥੇ ਰਾਹੁਲ ਗਾਂਧੀ ਤਾਂ ਇੱਕ ਐਸਾ ਨੇਤਾ, ਇਹੋ ਜਿਹਾ ਪਾਕ ਸਾਫ ਸੁਥਰਾ, ਅੰਦਰੋਂ ਬਾਹਰੋਂ ਇੱਕੋ ਜਿਹਾ ਤੇ ਗੱਲ ਮੂੰਹ ਤੇ ਕਹਿਣ ਦੀ ਜੁਰਤ ਰੱਖਦਾ, ਉਹ ਆ ਰਾਹੁਲ ਗਾਂਧੀ।
ਹੂੰ ਹੂੰ ਹੂੰ। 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 ਹੂੰ
ਉਹਦੇ ਵਰਗਾ ਸਪਸ਼ਟ ਨੇਤਾ ਪੂਰੇ ਹਿੰਦੁਸਤਾਨ 'ਚ ਕੋਈ ਨਹੀਂ ਹੈ। ਚ ਪਹਿਲਾ ਫਰਜ਼ ਸਰਕਾਰ ਦਾ ਫਰਜ਼ ਇਹ ਹੈ ਕਿ ਲੋਕਾਂ ਦੇ ਜਾਨ ਤੇ ਮਾਲ ਦੀ ਰੱਖਿਆ ਕਰਨਾ।
ਹੂੰ ਹੂੰ
ਅੱਜ ਨਾ ਜਾਨ ਸੁਰੱਖਿਅਤ ਆ, ਨਾ ਮਾਲ ਸੁਰੱਖਿਅਤ ਆ।
ਹੂੰ
ਘਰਾਂ 'ਚ ਆ ਕੇ ਸਾਡੀਆਂ ਮਾਤਾਵਾਂ ਭੈਣਾਂ ਦੀਆਂ ਕਿਹਦੀਆਂ ਵਾਲੀਆਂ ਲਾਹ ਲੀਆਂ ਤਾਂ ਪਰਸ। ਰਾਹੁਲ ਗਾਂਧੀ ਜਿਵੇਂ ਉੱਭਰ ਕੇ ਆਇਆ ਨਾ ਅੱਜ ਅੱਜ ਦੇਸ਼ ਦੇ ਲੋਕਾਂ ਦੇ ਸਾਹਮਣੇ, ਅੱਜ ਦੇਸ਼ ਦੇ ਅੱਜ ਤੁਸੀਂ ਦਸ ਬੰਦਿਆਂ ਨਾਲ ਗੱਲ ਕਰੋ, ਨੌ ਬੰਦੇ ਕਹਿਣਗੇ ਰਾਹੁਲ ਗਾਂਧੀ ਚਾਹੀਦਾ, ਰਾਹੁਲ ਗਾਂਧੀ ਦੇਸ਼ ਨੂੰ ਚਾਹੀਦਾ।
ਹੂੰ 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 ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ ਤੇ ਤੁਸੀਂ ਵੇਖ ਰਹੇ ਹੋ Desh Duniya ਚੈਨਲ। ਸਾਡੇ ਨਾਲ ਮੌਜੂਦ ਨੇ ਟਕਸਾਲੀ ਕਾਂਗਰਸੀ ਕੇ ਕੇ ਬਾਵਾ ਜੀ। ਅੱਜ ਆਪਾਂ ਉਹਨਾਂ ਨਾਲ ਗੱਲ ਕਰਾਂਗੇ।
ਦਿੱਤਾ ਵੋਟ ਦਾ, ਇੱਕ ਵੋਟ ਨਾਲ ਜਿੱਤਿਆ, ਤੁਹਾਨੂੰ ਪਤਾ ਹੈ, ਉਹ ਐਮਪੀ ਬਣ ਕੇ ਤੇ ਇੱਕ ਬਰੀ ਜੀਰੋ ਹੈ।
ਹੂੰ ਹੂੰ ਹੂੰ
ਐਸੀ ਪਲੈਨਿੰਗ ਕਰਦੇ ਨੇ, ਐਸੀ ਪਲੈਨਿੰਗ ਕਰਦੇ ਨੇ ਕਿ ਕਿਸ ਵੋਟ ਚੋਰੀ ਕਰਨੀ। ਉਦੋਂ ਵੱਡੇ ਦੁੱਖ ਦੀ ਗੱਲ ਆ ਕਿ ਚੋਣ ਕਮਿਸ਼ਨ ਨਾਲ ਰਲਿਆ ਹੋਵੇ।
ਹੂੰ
ਇੱਕ ਤਾਂ ਥਰਡੇ ਲੈਵਲ ਤੇ ਕੋਈ ਬੰਦਾ ਬੂਥ ਕੈਪਚਰ ਜੇ ਉਹ ਇਹੋ ਜਿਹਾ ਕੁਝ ਬੜਾ ਚੱਲਦਾ ਹੁੰਦਾ ਸੀ, ਸੁਣਦੇ ਸੀ ਦੂਸਰੀਆਂ ਸਟੇਟਾਂ 'ਚ, ਤੇ ਪਰ ਜੇ ਇਹ ਚੋਣ ਕਮਿਸ਼ਨ ਨਾਲ ਰਲ ਕੇ ਐਸਾ ਕੁਝ ਬਣੇ, ਤੁਸੀਂ ਇਹ ਦੇਖੋ, ਇੱਕ ਦਿਨ ਪਹਿਲਾਂ ਇੱਕ ਲਿਸਟ ਆ ਜਾਂਦੀ ਆ, ਪੰਜ ਸੌ ਬੰਦੇ ਦੀ ਆ ਗਈ ਜੀ, ਕਰ ਲਓ ਐਡ, ਜਾਂ ਉਧਰਲੇ ਬੰਦੇ ਆ ਗਏ, ਜਾਂ ਵੋਟਾਂ ਦੇ।
ਹੂੰ। ਹੂੰ ਹੂੰ ਹੂੰ
ਮੈਂ ਤਾਂ ਤੁਸੀਂ ਹੈਰਾਨ ਹੋਵੋਗੇ, ਹੁਣ ਮੈਂ ਨਾਂ ਨਹੀਂ ਲੈਂਦਾ, ਇੱਥੇ ਜਿਹੜੇ ਬੀਜੇਪੀ ਦੇ ਕੈਂਡੀਡੇਟ ਜਾਂ ਪਾਰਲੀਮੈਂਟ ਦੇ ਚੋਣਾਂ ਹੋਈਆਂ, ਉਹ ਮੈਂ ਦੋ ਚਾਰ ਇਹੋ ਜਿਹੇ ਵੀ ਦੇਖੇ ਜਿਹੜੇ ਕਹਿੰਦੇ ਜੀ ਇਸ ਤਾਂ ਜਿੱਤਣਾ ਹੀ, ਆ ਗਿਆ ਦਿੱਲੀੋਂ ਫੋਨ।
ਹੂੰ ਹੂੰ। ਹੂੰ
ਮਤਲਬ ਕਿਸ ਪਾਸੇ ਨੂੰ ਮਾਨਸਿਕਤਾ ਸਾਡੀ ਕਿੱਧਰ ਨੂੰ ਚਲੀ ਗਈ ਯਾਰ?
ਹੂੰ
ਇਹ ਲੋਕਤੰਤਰ ਹੈ, ਇਹ ਲੋਕ ਸ਼ਕਤੀ ਹੈ, ਵੋਟ ਦਾ ਮੁੱਲ ਹੈ ਯਾਰ।
ਹੂੰ ਹੂੰ
ਜਿੱਤੇ ਕੋਈ ਵੀ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ
ਸਰਕਾਰਾਂ ਕਿਸੇ ਦੀਆਂ ਬਣਨ, ਲੋਕ ਜਿਹਨੂੰ ਚਾਹੁੰਦੇ ਆ ਪਾਉਣ ਵੋਟ, ਕੋਈ ਗੱਲ ਨਹੀਂ ਹੈ, ਕੋਈ ਜ਼ਰੂਰੀ ਨਹੀਂ ਵੀ ਕਾਂਗਰਸ ਜਿੱਤੇ, ਪਰ ਜਿੱਤੇ ਅਸੂਲ ਨਾਲ।
ਹੂੰ ਹੂੰ ਹੂੰ।
ਜੇ ਬੇਅਸੂਲੇ ਢੰਗ ਨਾਲ ਜਿੱਤੇ ਜਾਂ ਚੋਰੀ ਕਰਕੇ ਜਿੱਤੇ ਜਾਂ ਧੱਕਾ ਕਰਕੇ ਜਿੱਤੇ ਜਾਂ ਹੇਰਾਫੇਰੀ ਕਰਕੇ ਜਿੱਤੇ, ਉਹ ਗਲਤ ਹੈ।
ਤੁਸੀਂ ਸਰ ਤੁਸੀਂ ਕਿਸ ਬੇਸ ਤੇ ਕਹਿ ਰਹੇ ਹੋ ਕਿ ਵੋਟ ਚੋਰੀ ਹੋ ਰਹੀ ਹੈ? ਇੱਕੋ ਦਮ ਮੁਹਿੰਮ ਚਲਾ ਰਹੇ ਹੋ, ਕੀ ਤੁਹਾਨੂੰ ਰੀਜ਼ਨ ਨਜ਼ਰ ਆਇਆ ਚੋਰੀ ਫੜ ਲਿੱਤੀ ਹੈ?
ਗੱਲ ਇਹ ਹੈ ਵੀ ਰਾਹੁਲ ਗਾਂਧੀ ਨੇ ਇੱਕ ਹਲਕੇ ਦਾ ਲੈ ਕੇ ਸਾਰੇ ਮੀਡੀਆ ਨੂੰ ਇਕੱਠਾ ਕਰਕੇ ਕੱਲੀ ਕੱਲੀ ਗੱਲ ਲੋਕਾਂ ਦੇ ਸਾਹਮਣੇ ਵਿਸਥਾਰ ਪੂਰਵਕ ਜਾਣਕਾਰੀ ਦਿੱਤੀ ਹੈ ਕਿ ਆਹ ਘਰ ਇੰਨੇ ਨੰਬਰ ਵੋਟ, ਬਲਕਿ ਇੱਥੋਂ ਤੱਕ ਕਿ ਜਿਹੜੇ ਲੋਕਾਂ ਦੀਆਂ ਵੋਟਾਂ ਕੱਟੀਆਂ ਗਈਆਂ ਜਿਉਂਦੇ ਜਾਗਦਿਆਂ ਦੀਆਂ, ਉਹ ਵੋਟ ਲੋਕ ਵੀ ਮੀਡੀਆ ਸਾਹਮਣੇ ਪੇਸ਼ ਕਰਤੇ।
ਹੂੰ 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 ਹੂੰ
ਇਦੂੰ ਵੱਡਾ ਕੀ ਸਬੂਤ ਮਤਲਬ ਤੁਹਾਨੂੰ ਸਬੂਤ ਦੀ ਲੋੜ ਹੈ ਕਿ ਐਡਾ ਵੱਡਾ ਤੁਸੀਂ ਆਹ ਦੇਖੋ, ਹਰਿਆਣੇ 'ਚ ਬੱਚੇ ਬੱਚੇ ਦੀ ਜ਼ੁਬਾਨ ਤੇ ਸੀ ਕਾਂਗਰਸ ਆ ਰਹੀ ਹੈ, ਕਾਂਗਰਸ ਆ ਰਹੀ ਹੈ, ਮੱਧ ਪ੍ਰਦੇਸ਼ ਕਾਂਗਰਸ ਆ ਰਹੀ ਹੈ, ਰਾਜਸਥਾਨ ਕਾਂਗਰਸ ਆ ਰਹੀ ਹੈ, ਮਹਾਰਾਸ਼ਟਰ ਕਾਂਗਰਸ ਆ ਰਹੀ ਹੈ।
ਹੂੰ। ਹੂੰ ਹੂੰ।
ਤੇ ਇੱਕਦਮ ਜਿਹੜਾ ਇਹ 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 ਜਿਹਾ ਕੁਝ ਹੋਣਾ, ਕਿਉਂਕਿ ਜਿਹੜੀ ਇਹ ਪਲੈਨਿੰਗ ਕਰਦੇ ਨੇ ਕਿ ਕਿਸ ਤਰ੍ਹਾਂ ਪਲੈਨਿੰਗ ਕਰਕੇ ਕਿਸ ਤਰ੍ਹਾਂ ਵੋਟ ਦੀ ਚੋਰੀ ਨੂੰ ਅਮਲ ਦੇ ਵਿੱਚ ਲੈ ਕੇ ਆਉਣਾ, ਉਹ ਚੀਜ਼ਾਂ ਦੇਸ਼ ਦੇ ਹਿੱਤ 'ਚ ਨਹੀਂ।
ਹੂੰ
ਤੇ ਇਹ ਚੀਜ਼ਾਂ ਬਹੁਤ ਵੱਡਾ, ਅਸੀਂ ਲੋਕਤੰਤਰ ਨੂੰ, ਭਾਰਤ ਦੇ ਲੋਕਤੰਤਰ ਨੂੰ ਕਲੰਕਿਤ ਵੀ ਕਰ ਰਹੇ ਹਾਂ, ਲੋਕਤੰਤਰ ਦਾ ਮੈਂ ਸਮਝਦਾ ਕਤਲ ਕਰ ਰਹੇ ਹਾਂ ਅਤੇ ਇਹ ਲੋਕਾਂ ਦੇ ਹੱਕ ਖੋ ਰਹੇ ਹਾਂ।
ਹੂੰ।
ਜਿਹੜਾ ਵੋਟ ਦਾ ਹੱਕ ਹੈ, ਵੋਟ ਦੀ ਸ਼ਕਤੀ ਹੈ, ਵੋਟ ਦੇ ਮੁੱਲ ਨੂੰ ਯਾਰ ਮੈਂ ਤੁਹਾਨੂੰ ਦੱਸਦਾ ਵੀ ਇੱਕ ਵੋਟ ਦੇਸ਼ ਦੀ ਸਰਕਾਰ ਪਲਟ ਸਕਦੀ ਹੈ, ਤੇ ਫਿਰ ਫਿਰ ਇਦੂੰ ਵੱਡਾ ਮੁੱਲ ਕੀ ਹੋਇਆ?
ਹੂੰ। ਹੂੰ ਹੂੰ ਹੂੰ
ਤੇ ਅਸੀਂ ਉਹ ਮੁੱਲ ਨੂੰ ਨਾ ਪਹਿਚਾਣੀਏ ਤੇ ਸਾਡੀਆਂ ਪਾਰਟੀਆਂ, ਸਾਡੇ ਬੀਜੇਪੀ ਵਾਲੇ ਉਹ ਪਲੈਨਿੰਗ ਕਰਕੇ ਕਿ ਲੋਕਾਂ ਦੇ ਹੱਕਾਂ ਤੇ ਡਾਕਾ ਮਾਰਨ, ਤੇ ਇਹ ਤਾਂ ਬਹੁਤ ਮਾੜੀ ਗੱਲ ਹੈ।
ਹੂੰ ਹੂੰ
ਇਹਦੇ ਲਈ ਹਰ ਕਾਂਗਰਸ ਨਹੀਂ, ਹਰ ਭਾਰਤੀ ਉਹ ਸੜਕਾਂ ਤੇ ਆ ਕੇ ਵਿਰੋਧ ਕਰੇਗਾ ਤੇ ਕਰ ਵੀ ਰਿਹਾ।
ਹੂੰ। ਸਰ ਜੀ, ਜਿਸ ਤਰ੍ਹਾਂ ਕਿ ਸਮਾਜ ਦੇ ਚਾਰ ਭਾਵੇ ਨੇ, ਹਿੰਦੂ ਵੋਟ ਕਹਿ ਲਈਏ, ਮੁਸਲਿਮ ਵੋਟ ਕਹਿ ਲਈਏ, ਓਬੀਸੀ ਵੋਟ ਕਹਿ ਲਈਏ, ਐਸਸੀ ਵੋਟ ਕਹਿ ਲਈਏ, ਤੇ ਕਿਸ ਤਰ੍ਹਾਂ ਅਹ, ਕਿਸਾਨੀ ਵੋਟ ਕਹਿ ਲਈਏ, ਕਿਸ ਤਰ੍ਹਾਂ ਇਹਨਾਂ ਨੂੰ ਅਹ, ਕਿਸ ਨਿਗਾਹ ਨਾਲ ਦੇਖਦੇ ਹੋ?
ਦੇਖੋ, ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਜਿਹੜਾ ਵਰਗ ਨੇ ਸਾਰੇ ਆਮ ਕਿਸਾਨੀ ਆ, ਕਿਸਾਨੀ ਨੇ ਪਿੱਛੇ ਬੜੀ ਵੱਡੀ ਸ਼ਕਤੀ ਦੇ ਤੌਰ ਤੇ ਉੱਭਰ ਕੇ ਆਏ।
ਹੂੰ ਹੂੰ
ਕਿਸਾਨਾਂ ਨੇ ਬੜਾ ਵੱਡਾ ਅੰਦੋਲਨ ਕੀਤਾ, ਉਹਨਾਂ ਨੇ ਜਿਹੜੇ ਤਿੰਨ ਕਾਲੇ ਕਾਨੂੰਨ ਸੀ ਵਾਪਸ ਕਰਵਾਏ, ਆਪਣੀ ਸ਼ਕਤੀ ਦੇ ਨਾਲ ਕਰਾਏ, ਅੰਦੋਲਨ ਦੇ ਨਾਲ ਕਰਾਏ।
ਹੂੰ। ਹੂੰ। ਹੂੰ।
ਉਹ ਇੱਕ ਆਪਣੇ ਤੌਰ ਤੇ ਆਪਣੀ ਸੋਚ ਰੱਖਦੇ ਨੇ।
ਹੂੰ
ਹਿੰਦੂ ਵੋਟ ਹੈ, ਉਹ ਵੀ ਸਾਰਾ ਕੁਝ ਸਮਝਦੀ ਆ ਸਾਰਾ, ਕ- ਕਿਉਂਕਿ ਵਪਾਰੀ ਲੋਕ ਹੈ। ਦੇਖੋ, ਸਭ ਤੋਂ ਵੱਡੀ ਗੱਲ, ਜਿਹੜੀ ਸਰਕਾਰ ਲੋਕਾਂ ਦੇ ਜਾਨ ਅਤੇ ਮਾਲ ਦੀ ਰੱਖਿਆ ਕਰਨ ਦੇ ਵਿੱਚ ਹੀ ਫੇਲ ਹੋ ਜੇ, ਸ- ਸੰਵਿਧਾਨ 'ਚ ਪਹਿਲਾ ਫਰਜ਼ ਸਰਕਾਰ ਦਾ ਫਰਜ਼ ਇਹ ਹੈ ਕਿ ਲੋਕਾਂ ਦੇ ਜਾਨ ਤੇ ਮਾਲ ਦੀ ਰੱਖਿਆ ਕਰਨਾ।
ਹੂੰ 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 ਹੂੰ
ਅੱਜ ਨਾ ਜਾਨ ਸੁਰੱਖਿਅਤ ਆ, ਨਾ ਮਾਲ ਸੁਰੱਖਿਅਤ ਆ।
ਹੂੰ
ਘਰਾਂ 'ਚ ਆ ਕੇ ਸਾਡੀਆਂ ਮਾਤਾਵਾਂ ਭੈਣਾਂ ਦੀਆਂ ਕਿਹਦੀਆਂ ਬਾਲੀਆਂ ਲਾਹ ਲੀਆਂ ਤਾਂ ਪਰਸ ਖੋਹ ਤੁਰੀ ਜਾਂਦੀ ਹੈ ਇੱਕ ਮਾਤਾ ਦਾ। ਇਹ ਸੋਸ਼ਲ ਮੀਡੀਆ ਤੁਹਾਨੂੰ ਧੰਨਵਾਦੀ ਆ, ਕਿਉਂਕਿ ਤੁਹਾਡੇ ਲੋਕ ਥਾਂ ਥਾਂ ਤੇ ਪਕੜਦੇ ਨੇ, ਕੈਮਰਿਆਂ 'ਚੋਂ ਫੜਦੇ ਨੇ ਤੇ ਕਿ ਕਿਸ ਤਰ੍ਹਾਂ ਉਹ ਮਾਤਾ ਦੇ ਉਹ ਉਹ ਅੱਸੀ ਸਾਲ ਦੀ ਮਾਤਾ ਸੋਟੀ ਫੜੀ ਜਾ ਰਹੀ ਆ, ਤੇ ਇੱਕ ਪਾਸੇ ਅਸੀਂ ਮਾਤਾ ਨੂੰ ਬੁੱਕਲ 'ਚ ਲੈ ਕੇ ਕਿਹੜੀ ਫੋਟੋਆਂ ਖਿਚਾ ਕੇ ਦੱਸਦੇ ਆ, ਤੇ ਉਹ ਅੱਸੀ ਸਾਲ ਦੀ ਮਾਤਾ ਦੀਆਂ ਬਾਲੀਆਂ ਖਿੱਚ ਕੇ ਲਾਈਆਂ ਜਾ ਰਹੀਆਂ ਜਾਂ ਥਾਂ ਥਾਂ ਤੇ ਗੋਲੀਆਂ, ਗੈਂਗਸਟਰ।
ਹੂੰ। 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 ਹੂੰ।
ਯਾਰ ਅਹ, ਕਿਸ ਪਾਸੇ ਨੂੰ ਜਾ ਰਿਹਾ ਪੰਜਾਬ, ਕਿਸ ਪਾਸੇ ਨੂੰ ਜਾ ਰਿਹਾ?
ਹੂੰ
ਸਭ ਤੋਂ ਵੱਡੀ ਗੱਲ ਸ਼ਾਂਤੀ ਹੈ, ਕਿਉਂਕਿ ਜੇ ਸ਼ਾਂਤੀ ਹੋਏਗੀ ਤਦ ਹੀ ਵਪਾਰ ਚੱਲੇਗਾ, ਤਦ ਹੀ ਲੋਕ ਸੁਖੀ ਜੀਵਨ ਬਤੀਤ ਕਰਨਗੇ, ਤਦ ਹੀ ਐਨ ਆਰ ਆਈ ਸਾਡੇ ਜਿਹੜੇ ਵਿਦੇਸ਼ਾਂ 'ਚ ਬੈਠੇ ਉਹਨਾਂ ਦਾ ਵੀ ਇੱਕ ਭਰੋਸਾ ਬਣਦਾ।
ਹੂੰ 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 ਹੂੰ।
ਜਦ ਉਹਨਾਂ ਨੂੰ ਪਤਾ ਵੀ ਪੰਜਾਬ 'ਚ ਕਿਤੇ ਨਾ ਕਿਤੇ ਗੜਬੜ ਆ, ਵਿਚਾਰੇ ਆਉਣ ਦਾ ਪ੍ਰੋਗਰਾਮ ਹੀ ਕੈਂਸਲ ਕਰ ਦਿੰਦੇ ਆ।
ਹੂੰ
ਇਸ ਕਰਕੇ ਸਾਰੀਆਂ ਗੱਲਾਂ ਅੱਜ ਮੈਂ ਸਮਝਦਾ, ਅੱਜ ਅਸੀਂ ਗੱਲ ਕਰੀਏ ਜਿੱਥੇ ਹਿੰਦੂ ਵੋਟ ਹੈ ਉਹਦਾ ਆਪਦਾ ਰੋਲ ਹੈ, ਜਿਹੜੀ ਸਿੱਖ ਵੋਟ ਹੈ, ਕਿਉਂਕਿ ਪੰਜਾਬ ਦੀ ਮੈਂ ਸਮਝਦਾ ਜਿਹੜੀ ਪੋਲਿਟਿਕਸ ਹੈ, ਨੰਬਰ ਇੱਕ ਸਿੱਖੀ ਤੇ ਡਿਪੈਂਡ ਕਰਦੀ ਹੈ, ਨੰਬਰ ਦੋ ਕਿਸਾਨੀ ਤੇ ਡਿਪੈਂਡ ਕਰਦੀ ਹੈ, ਨੰਬਰ ਤਿੰਨ ਅਸੀਂ ਗੱਲ ਕਰੀਏ ਜਿਹੜੇ ਸਾਡੇ ਐਸਸੀ ਭਰਾ ਨੇ, ਓਬੀਸੀ ਨੇ, ਤੇ ਇਹਨਾਂ ਤੇ ਡਿਪੈਂਡ ਕਰਦੀ ਹੈ।
ਹੂੰ ਬਿਲਕੁਲ। ਹੂੰ ਹੂੰ ਹੂੰ। ਹੂੰ ਹੂੰ
ਇਹ ਲੋਕਾਂ ਦਾ ਕੀ ਰੋਲ ਹੈ?
ਹੂੰ।
ਅੱਜ ਓਬੀਸੀ ਦੀ ਵੋਟ ਪੈਂਤੀ ਤੋਂ ਚਾਲੀ ਪਰਸੈਂਟ ਹੈ, ਪੰਜਾਬ ਨਹੀਂ ਹਿੰਦੁਸਤਾਨ ਦੇ ਵਿੱਚ।
ਹੂੰ ਠੀਕ ਹੈ ਜੀ।
ਤੇ ਅੱਜ ਮੈਂ ਸਮਝਦਾ ਬਹੁਤ ਲੋਕ ਇਕਵੰਜਾ ਕਾਸਟ ਨੇ ਜਿਹੜੀਆਂ ਓਬੀਸੀ ਨਾਲ ਸੰਬੰਧਿਤ ਨੇ, ਤੇ ਉਹ ਇੱਕ ਆਪਣੀ ਸ਼ਕਤੀ ਆ ਉਹਨਾਂ ਦੀ।
ਹੂੰ ਹੂੰ
ਪਰ ਇਹ ਸਾਰੀਆਂ ਸ਼ਕਤੀਆਂ ਨੂੰ, ਸਾਰਿਆਂ ਲੋਕਾਂ ਨੂੰ ਪਛਾਣਨਾ ਅਤੇ ਉਹਨਾਂ ਦੇ ਹਿੱਤਾਂ ਦੀ ਰਾਖੀ ਕਰਨਾ, ਇਹ ਸਰਕਾਰਾਂ ਦਾ, ਸਮਾਜ ਦਾ, ਪੋਲੀਟੀਕਲ ਪਾਰਟੀਆਂ ਦਾ, ਸਾਰਿਆਂ ਦਾ ਫਰਜ਼ ਬਣਦਾ।
ਹੂੰ ਹੂੰ ਹੂੰ
ਤੇ ਅੱਜ ਮੈਂ ਸਮਝਦਾ ਜੇ ਕਿਤੇ ਨਾ ਕਿਤੇ ਕਮੀਆਂ ਸਮਾਜ ਦੇ ਵਿੱਚ, ਉਹ ਫਿਰ ਪੋਲੀਟੀਕਲੀ ਵੀ ਤੇ ਦੂਸਰਾ ਵੀ, ਉਹ ਉਹ ਫਿਰ ਬੜਾ ਵੱਡਾ ਨੁਕਸਾਨ ਹੁੰਦਾ ਹੈ।
ਹੂੰ। ਹੂੰ।
ਤੇ ਅੱਜ ਮੈਂ ਸਮਝਦਾ ਸਾਰਿਆਂ ਦੇ ਅੱਜ ਦੇਖੋ ਸਾਡਾ ਦੇਸ਼ ਦਾ, ਪੰਜਾਬ ਦਾ ਕਹਿ ਲਓ, ਦੇਸ਼ ਦਾ ਕਹਿ ਲਓ, ਕਿਸਾਨ, ਵਪਾਰੀ, ਕਾਰਖਾਨੇਦਾਰ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ, ਯੂਥ, ਸਾਰੇ ਵਰਗਾਂ ਦੇ ਲੋਕ ਖੁਸ਼ਹਾਲ ਹੋਣ।
ਹੂੰ। ਹੂੰ।
ਸਾਰੇ ਵੋਟ ਦਾ ਤਾਂ ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਹੈ, ਵੋਟ ਤਾਂ ਜਿਹਨੂੰ ਮਰਜ਼ੀ ਪਾਓ, ਜਿਹੜਾ ਚੰਗਾ ਲੱਗੇ ਉਹਨੂੰ ਵੋਟ ਪੈ ਜਾਏਗੀ।
ਹੂੰ। ਹੂੰ।
ਪਰ ਜਿਹੜੇ ਹੁਣ ਹੁਣ ਜਿਨ੍ਹਾਂ ਦੇ ਹੱਥ ਵਾਗਡੋਰ ਪੰਜਾਬ ਦੀ ਆਈ ਹੋਈ ਹੈ, ਇਹ ਦਿੱਲੀੋਂ ਚੱਲਦੇ ਆ ਮੁਗਲਾਂ ਵਾਂਗੂ, ਤੇ ਇਹ ਇਹ ਤੇ ਇਹ ਲੋਕਾਂ ਨੂੰ ਮੈਂ ਸਮਝਦਾ ਕਿ ਵਿਸ਼ਵਾਸ ਉੱਠ ਖੜਿਆ।
ਹੂੰ। ਹੂੰ। ਹੂੰ।
ਹੁਣ ਲੋਕਾਂ ਦਾ ਜੋ ਜਦ ਬੰਦਾ ਵਿਸ਼ਵਾਸ ਹੀ ਗਵਾ ਲੇ ਨਾ, ਆਪਣਾ ਦੇਣ ਲੈਣ 'ਚ ਵੀ ਜੇ ਵਿਸ਼ਵਾਸ ਗਵਾ ਲਿਆ ਜਾਵੇ ਤਾਂ ਉਹ ਦੁਕਾਨਦਾਰ ਫੇਲ ਹੋ ਜਾਂਦਾ।
ਹੂੰ। ਬਿਲਕੁਲ ਬਿਲਕੁਲ।
ਤੇ ਇਹਨਾਂ ਦਾ ਵਿਸ਼ਵਾਸ ਇਹਨਾਂ ਨੇ ਗਵਾ ਲਿਆ ਆਪਣਾ
ਵਿਸ਼ਵਾਸ ਗਵਾ ਲਿਆ। ਕੀ ਗੱਲ ਹੈ ਸਰ, ਜਿੱਦਾਂ ਕਿ ਰਾਹੁਲ ਗਾਂਧੀ ਜੀ ਨੇ ਭਾਰਤ ਜੋੜੋ ਯਾਤਰਾ ਵੀ ਕੀਤੀ ਸੀਗੀ, ਫਿਰ ਵੀ ਜਿੱਤ ਪ੍ਰਾਪਤ ਨਹੀਂ ਕਰ ਸਕੇ। ਗੱਲ ਇੱਕ ਮੈਂ ਕਰ ਰਿਹਾ ਜੀ, ਕੀ ਲੱਗਦਾ ਵਾ ਰਾਹੁਲ ਗਾਂਧੀ ਜਿਹੜਾ ਸਰਕਾਰ ਨਹੀਂ ਆ ਸਕੀ, ਠੀਕ ਹੈ, ਪੰਜਾਬ ਦੀ ਗੱਲ ਕਰੀਏ, ਇਸ ਕਰਕੇ ਜਿਹੜਾ ਕਿ ਉਹਨਾਂ ਦੇ ਦਿਮਾਗ ਵਿੱਚ ਖਿਆਲ ਆਇਆ ਵੀ ਵੋਟ ਚੋਰੀ ਹੋ ਰਹੀ ਹੈ।
ਰੌਲਾ ਦੇਖੋ, ਗੱਲ ਇਹ ਆ, ਜੇ ਵੋਟ ਚੋਰੀ ਹੋਏਗੀ, ਮੈਂ ਤੁਹਾਨੂੰ ਦੱਸ ਰਿਹਾ ਵੀ ਚਾਰ ਸਟੇਟਾਂ ਸਰਕਾਰਾਂ ਆਉਂਦੀਆਂ ਰਹਿ ਗਈਆਂ, ਉੱਥੇ ਰਾਹੁਲ ਗਾਂਧੀ ਤਾਂ ਇੱਕ ਐਸਾ ਨੇਤਾ, ਇਹੋ ਜਿਹਾ ਪਾਕ ਸਾਫ ਸੁਥਰਾ, ਅੰਦਰੋਂ ਬਾਹਰੋਂ ਇੱਕੋ ਜਿਹਾ, ਤੇ ਗੱਲ ਮੂੰਹ ਤੇ ਕਹਿਣ ਦੀ ਜੁਰਤ ਰੱਖਦਾ, ਉਹ ਆ ਰਾਹੁਲ ਗਾਂਧੀ।
ਹੂੰ। ਹੂੰ। ਹੂੰ।
ਉਹਦੇ ਵਰਗਾ ਸਪਸ਼ਟ ਨੇਤਾ ਪੂਰੇ ਹਿੰਦੁਸਤਾਨ 'ਚ ਕੋਈ ਨਹੀਂ ਹੈ।
ਹੂੰ।
ਅੱਜ ਉਹ ਨੇਤਾ ਤੇ ਦੇਸ਼ ਦੇ ਲੋਕ ਵਿਸ਼ਵਾਸ ਕਰ ਰਹੇ ਨੇ।
ਹੂੰ।
ਉਹ ਲੋਕ, ਕਿਉਂਕਿ ਇੱਥੇ ਤਾਂ ਕਰੋੜਾਂ ਅਰਬਾਂ ਰੁਪਏ ਉਹਦੇ ਇਸ ਕਰਤੇ ਲਾਤੇ ਕਿ ਉਹਨੂੰ ਅਸੀਂ ਮਤਲਬ ਗੁੰਮਰਾਹ ਕਰਨ ਵਾਲੀਆਂ ਗੱਲਾਂ ਉਹਨਾਂ ਦੇ ਨਾਂ ਤੇ ਵੀ ਬਹੁਤ ਕੀਤੀਆਂ ਨੇ। ਪਰ ਰਾਹੁਲ ਗਾਂਧੀ ਜਿਵੇਂ ਉੱਭਰ ਕੇ ਆਇਆ ਨਾ ਅੱਜ ਅੱਜ ਦੇਸ਼ ਦੇ ਲੋਕਾਂ ਦੇ ਸਾਹਮਣੇ, ਅੱਜ ਦੇਸ਼ ਦੇ ਅੱਜ ਤੁਸੀਂ ਦਸ ਬੰਦਿਆਂ ਨਾਲ ਗੱਲ ਕਰੋ, ਨੌਂ ਬੰਦੇ ਕਹਿਣਗੇ ਰਾਹੁਲ ਗਾਂਧੀ ਚਾਹੀਦਾ, ਰਾਹੁਲ ਗਾਂਧੀ ਦੇਸ਼ ਨੂੰ ਚਾਹੀਦਾ, ਕਿਉਂਕਿ ਵੋਟ ਤਾਂ ਤੁਹਾਡੀ ਵੀ ਉਹੋ ਜਿਹੀ ਹੈ, ਮੇਰੀ ਵੀ ਉਹੋ ਜਿਹੀ ਹੈ। ਜਿਹਦਾ ਵੋਟ ਤੇ ਡਾਕਾ ਪਵੇ, ਤੁਹਾਡੀ ਤੇ ਪਵੇ, ਕਿਉਂ ਪਵੇ? ਅਸੀਂ ਨਹੀਂ ਕਹਿੰਦੇ ਕਿ ਸਾਨੂੰ ਪਾਓ, ਪਾਓ ਜਿਹਨੂੰ ਮਰਜ਼ੀ, ਪਰ ਯਾਰ ਵੋਟ ਤੁਸੀਂ ਜਾਓ ਪੋਲਿੰਗ ਬੂਥ ਤੇ ਤੇ ਤੁਹਾਡੀ ਜਾਂਦਿਆਂ ਨੂੰ ਲਿਸਟ 'ਚ ਨਾਂ ਹੀ ਨਾ ਲੱਭੇ, ਤਾਂ ਨਾ ਲੱਭੇ ਕਿਉਂਕਿ ਤੁਸੀਂ ਕਾਂਗਰਸ ਨਾਲ ਸੰਬੰਧਿਤ ਰੱਖਦੇ ਹੋ, ਤੁਸੀਂ ਚੰਗੇ ਬੰਦੇ ਹੋ, ਤੁਸੀਂ ਵੋਟ ਹੋਰ ਕਿਤੇ ਪਾ ਸਕਦੇ ਹੋ, ਉਹਨਾਂ ਨੂੰ ਨਹੀਂ ਪੈਣੀ ਉਹ ਭਾਈਚਾਰੇ ਦੇ ਲੋਕਾਂ ਨੂੰ, ਇਸ ਕਰਕੇ ਤੁਹਾਡੀਆਂ ਵੋਟਾਂ ਸੈਂਕੜੇ ਹਜ਼ਾਰਾਂ ਦੇ ਵਿੱਚ ਕੱਟ ਦਿੱਤੀਆਂ ਜਾਣ ਤੇ ਸਿਰਫ ਉਹ ਚੰਦ ਲੋਕ ਵੋਟਾਂ ਪਾਉਣ। ਇਹ ਇਹ ਰਾਹੁਲ ਗਾਂਧੀ ਦੀ ਜਿਹੜੀ ਯਾਤਰਾ ਸੁਣੋ, ਇਹ ਦੇਸ਼ ਦੇ ਵਿੱਚ ਇੱਕ ਇਤਿਹਾਸ ਰਚਿਆ।
ਤੁਸੀਂ ਉਹ ਬੰਦੇ
ਸੈਂਤੀ ਸੌ ਕਿਲੋਮੀਟਰ ਦੀ ਯਾਤਰਾ ਕਰਕੇ ਰਾਹੁਲ ਗਾਂਧੀ ਨੇ ਭਾਰਤ ਨੂੰ ਜੋੜਨ ਦੀ ਗੱਲ ਕੀਤੀ ਹੈ, ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦੀ ਗੱਲ ਕੀਤੀ ਹੈ। ਉਹਨੇ ਕੂਹਣੀ ਨਹੀਂ ਵੱਜਣ ਦਿੱਤੀ ਸਾਰੀ ਯਾਤਰਾ ਦੇ ਵਿੱਚ। ਤੇ ਜਿਸ ਬੰਦੇ ਨੇ, ਵਰਕਰ ਨੇ, ਪੰਜਾਬੀ ਨੇ, ਤੁਸੀਂ ਇਹ ਦੇਖੋ ਹਰ ਦਾ ਉਹਨੇ ਬਾਂਹ ਫੜੀ ਹੈ, ਉਹਨੇ ਬੁੱਕਲ ਚ ਲਿਆ, ਉਹ ਸਾਰੇ ਵਰਗਾਂ ਨੂੰ, ਉਹ ਕੁਲੀਆਂ ਨਾਲ ਕੁਲੀ ਬਣ ਕੇ ਵੀ ਵਿਚਰਦਾ ਤਾਂ ਕਿ ਉਹਨੂੰ ਪਤਾ ਲੱਗੇ ਕੁਲੀ ਦਾ ਦਰਦ ਕੀ ਹੈ। ਅੱਜ ਉਹ ਫਸਲ ਕੱਟ ਰਿਹਾ ਸੀਗਾ ਨਾਲ ਰਲ ਕੇ, ਤੇ ਜਿਹੜਾ ਬੰਦਾ ਇੰਨਾ ਡੂੰਘਾਈ ਚ, ਜਿਹੜਾ ਇੰਨਾ ਡਾਊਨ ਟੂ ਅਰਥ, ਜਿਹੜਾ ਥੱਲੇ ਤੱਕ ਜਾ ਰਿਹਾ ਹੈ।
ਪਰ ਫਿਰ ਉਹਨਾਂ ਨੇ ਪੰਜਾਬ ਨਾਲ ਰਾਜਾ ਵੜਿੰਗ ਜੀ ਨੂੰ ਕਿਉਂ ਨਹੀਂ ਪਛਾਣਿਆ ਸੀਗਾ ਭਾਰਤ ਜੋੜੋ ਯਾਤਰਾ ਵਿੱਚ?
ਨਹੀਂ, ਇਹਦਾ ਰਾਜੇ ਵੜਿੰਗ ਦਾ ਤਾਂ ਕੋਈ ਕਸੂਰ ਨਹੀਂ, ਉਹ ਚ ਤਾਂ ਕੋਈ ਗੱਲ ਨਹੀਂ ਹੈ। ਰਾਜੇ ਵੜਿੰਗ ਨੇ ਬਹੁਤ ਸੋਹਣਾ ਕੰਮ ਕੀਤਾ।
ਹੂੰ
ਭਾਰਤ ਜੋੜੋ ਯਾਤਰਾ 'ਚ ਰਾਜਾ ਵੜਿੰਗ ਜਿਹੜਾ ਚਾਰ ਚਾਰ ਵਜੇ ਉੱਠ ਕੇ, ਜਿਨ੍ਹਾਂ ਨੇ ਲੋਕਾਂ ਨੂੰ ਇਕੱਠੇ ਕਰਕੇ ਰੈਲੀਆਂ ਤਾਂ ਦਸ ਗਿਆਰਾਂ।